ਅੱਜ ਮਿੱਤਰੋ ਸ਼ਹਿਰ ਕੋਟਕਪੂਰੇ ਖੜੇ ਆ ਜੀ, ਤੁਹਾਡੇ ਵਾਸਤੇ ਨਾ ਤਿੰਨ ਟਰੈਕਟਰ ਲੈ ਕੇ ਆਏ ਆ ਜੀ, ਦੋ ਸਵਰਾਜ ਇੱਕ ਫੋਰਡ ਛੱਤੀ ਸੌ ਟਰੈਕਟਰ ਆ। ਮਾਲਕ ਆਪਣੇ ਕੋਲੇ ਆ, ਲੈਣੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਵਧੀਆ ਬਾਈ ਜੀ।
ਠੀਕ ਠਾਕ ਜੀ?
ਹਾਂਜੀ ਵਧੀਆ ਜੀ।
ਅੱਜ ਆਪਾਂ ਤਿੰਨ ਨਗ ਵਿਖਾਉਣੇ ਆ ਜੀ।
ਹਾਂਜੀ ਤਿੰਨ ਨਾਲ ਜੀ।
ਠੀਕ ਆ, ਸਾਰਿਆਂ ਤੋਂ ਪਹਿਲਾਂ ਜਿਹੜਾ ਸਵਰਾਜ ਸੱਤ ਸੌ ਪੈਂਤੀ ਐਫ ਈ ਟਰੈਕਟਰ ਆ, ਇਹ ਮਾਡਲ ਕਿਹੜਾ ਬਾਈ?
ਇਹ ਦੋ ਹਜ਼ਾਰ ਅੱਠ ਮਾਡਲ ਆ ਬਾਈ ਜੀ।
ਦੋ ਹਜ਼ਾਰ ਅੱਠ ਮਾਡਲ ਆ ਤੇ ਨੰਬਰ ਪੰਜਾਹ ਬਾਈ।
ਨੰਬਰ ਪੰਜਾਬ ਆ, ਤੇਲ ਬ੍ਰੇਕਾਂ ਜੇ ਬਾਈ, ਟਾਇਰ ਨਵੇਂ ਵਰਗੇ।
ਠੀਕ ਹੈ ਜੀ, ਤੇਲ ਬ੍ਰੇਕ ਆ ਤੇ ਟਾਇਰ ਨਵੇਂ ਵਰਗੇ ਆ।
ਹਾਂਜੀ ਹਾਂਜੀ।
ਤੇ ਬਾਈ ਗੱਲ ਕਰੀਏ ਟਰੈਕਟਰ ਦਾ ਰੰਗ ਪੇਂਟ ਦਾ,
ਰੰਗ ਪੇ ਦਾ ਵੀਰੇ ਰੀਨਲ ਆ ਜਿੰਨਾ ਵੀ ਹੈਗਾ ਟਰੈਕਟਰ ਸਾਰਾ ਹੀ, ਸਾਰਾ ਹੀ ਬਾਈ, ਫੁੱਲ ਗਾਰੰਟੀ ਵਾਲਾ ਟਰੈਕਟਰ।
ਸਾਰਾ ਰੀਨਲ ਆ, ਫੁੱਲ ਗਾਰੰਟੀ ਆ ਵੀ ਕਲਮ ਵੀ ਨਹੀਂ ਲੱਗੀ ਕਿਤੇ ਬਾਈ।
ਨਾ ਨਾ, ਇੰਜਨ ਗੇਅਰ ਦਾ ਵੀਰੇ ਓਕੇ ਆ, ਟਰੈਕਟਰ ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਆ। ਕਿਰਲੋਸਕਰ ਦਾ ਇੰਜਨ ਆ ਬਾਈ।
ਕਿਰਲੋਸਕਰ ਇੰਜਣ ਆ ਤੇ ਇੰਜਨ ਗੇਅਰ ਦਾ ਵਾਹ ਕੇ ਤਸੱਲੀ ਕਰਕੇ ਟਰੈਕਟਰ ਫੇਰ ਸੌਦਾ ਲਾ ਸਕਦੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਤੇ ਟਰੈਕਟਰ ਦੇ ਨਾਲ ਸਮਾਨ ਬਾਈ ਜੀ?
ਸਮਾਨ ਵੀਰੇ ਡੰਡਾ ਫੱਟੀ ਸਾਰਾ ਕੁਝ ਮਿਲੂ।
ਡੰਡਾ ਫੱਟੀ ਛਤਰੀ ਸਾਰਾ ਸਮਾਨ ਪੂਰਾ, ਇੰਜਨ ਗੇਅਰ ਦਾ ਵਾਹ ਕੇ ਤਸੱਲੀ ਕਰਕੇ ਫੇਰ ਸੌਦਾ ਲਾ ਸਕਦੇ ਆ।
ਹਾਂਜੀ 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 ਕੋਈ
ਰੇਮਾ ਰੋਮਾ ਦਾ ਟਰੈਕਟਰ ਬਹੁਤ ਬੇਦਾਗ ਆ ਬਾਈ, ਸੰਭਿਆ ਵਿਆ ਅੱਠ ਮਾਡਲ ਆ ਨਾ, ਵੀ ਕੱਲੀ ਵਾਹੀ ਵਾਹੀ ਵਾਲਾ, ਵਾਹੀ ਵਾਹੀ ਤੇ ਚੱਲਿਆ ਹੋਇਆ ਟਰੈਕਟਰ ਆ।
ਹਾਂਜੀ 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 ਬਾਈ, ਵਾਹੀ ਵਾਲਾ ਬਾਈ।
ਇੰਜਨ ਗੇਅਰ ਦਾ ਵਾਹ ਕੇ ਲਿਆ ਸਕਦੇ ਹੋ। ਤੇ ਬਾਈ ਜੀ ਇਹਦੀ ਆਪਾਂ ਕੀ ਡਿਮਾਂਡ ਰੱਖੀ ਹੈ ਜੀ?
ਇਹਦੀ ਵੀਰੇ ਡਿਮਾਂਡ ਤਾਂ ਹੈਗੀ ਦੋ ਸੱਠ, ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਊਗਾ ਆਪਾਂ ਮਾਨਤਾਨ ਕਰਾਂਗੇ
ਦੋ ਲੱਖ ਸੱਠ ਹਜ਼ਾਰ ਰੁਪਿਆ ਇਸ ਟਰੈਕਟਰ ਦੀ ਡਿਮਾਂਡ ਆ। ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ, ਫੁੱਲ ਮਾਨਤਾਨ ਕੀਤਾ ਜਾਊਗਾ।
ਪੂਰਾ ਮਾਨ ਫੁੱਲ।
ਇੰਜਨ ਗੇਅਰ ਦੀ ਪੂਰੀ ਗਾਰੰਟੀ ਵੀ ਜਾ ਕੇ ਬਾਈ ਜੋੜਨਾ ਹੀ ਆ।
ਹਾਂਜੀ ਹਾਂਜੀ। ਬਾਈ ਵਾਹ ਕੇ ਤਸੱਲੀ ਕਰਕੇ ਲੈ ਕੇ ਜਾਓ, ਭਲਾ ਮਿਸਤਰੀ ਬੰਦਾ ਨਾਲ ਲਿਆਓ, ਕੋਈ ਚੱਕਰ ਨਹੀਂ।
ਠੀਕ ਆ, ਸ਼ੋ ਚੱਕਿਓ ਬਾਈ, ਜਮਾਂ ਸੁੱਕਾ ਟਰੈਕਟਰ ਆ,
ਹਲੋ ਮੈਂ ਕਹਿੰਦਾ
ਮਿਸਤਰੀ ਨੂੰ ਤੁਸੀਂ ਲਿਆ ਸਕਦੇ ਹੋ ਨਾਲ, ਬਾਈ ਵੱਲੋਂ ਫੁੱਲ ਗਾਰੰਟੀ ਆ ਤੇ ਪੂਰੀ ਜ਼ਿੰਮੇਵਾਰੀ ਵਾਲੇ ਆ ਨਾ ਤਿੰਨੇ ਟਰੈਕਟਰ ਹੀ।
ਹਾਂਜੀ ਹਾਂਜੀ ਵੀਰੇ ਕੋਈ
ਠੀਕ ਆ ਬਾਈ ਜੀ, ਇੰਜਨ ਗੇਅਰ ਦਾ ਵਾਹ ਕੇ ਫੇਰ ਸੌਦਾ ਲਾ ਸਕਦੇ ਹੋ। ਤੇ ਅੱਠ ਮਾਡਲ ਦੀ ਡਿਮਾਂਡ ਹੈਗੀ ਦੋ ਸੱਠ ਜੀ, ਬਾਕੀ ਮੌਕੇ ਤੇ ਹੋ ਜਾਊਗਾ।
ਹਾਂਜੀ ਵੀਰੇ ਹੋ ਜੂਗਾ ਮਾਨਤਾਨ ਕਰ
ਠੀਕ ਆ, ਇੱਧਰ ਬਾਈ ਜਿਹਨੇ ਮੋਡੀਫਾਈ ਕਰਨਾ ਫੋਰਡ ਛੱਤੀ ਸੌ, ਉਹ ਤਾਂ ਕੀਤਾ ਕਰਾਇਆ ਹੀ ਲੈ ਜਾਓ।
ਕੀਤਾ ਕਦਾ ਹੀ ਲਾਏ ਵੀਰੇ। ਇੰਜਨ ਗੇਅਰ ਦਾ ਟਰੈਕਟਰ ਫੁੱਲ ਚੰਗਾ ਹੋਊਗਾ ਆਪਣਾ।
ਹਾਂ, ਇਹ ਮਾਡਲ ਕਿਹੜਾ ਇੰਜਣ ਦਾ?
ਇਹ ਮਾਡਲ ਉੱਨੀ ਸੌ ਬਾਨਵੇਂ ਆ ਬਾਈ ਜੀ,
ਉੱਨੀ ਸੌ ਬਾਨਵੇਂ ਮਾਡਲ, ਨੰਬਰ ਪੰਜਾਹ ਵੀ ਆ, ਵੀ ਆਪਣੇ ਬਾਹਰਲੇ ਭਰਾ ਕਈ ਤਿਆਰ ਕਰਾਉਂਦੇ ਆ।
ਨੰਬਰ ਪੰਜਾਬ ਆ, ਫਿਰੋਜ਼ਪੁਰ ਦਾ ਨੰਬਰ ਆ ਜੀ। ਮੈਂ ਕਹਿੰਦਾ ਵੀਰੇ ਇੰਜਨ ਗੇਅਰ ਫੁੱਲ ਚੰਗਾ ਟਰੈਕਟਰ, ਟੂ ਕੇ ਦਾ ਪੇਂਟ ਹੋਇਆ ਵਿਆ।
ਠੀਕ ਆ, ਫੁੱਲ ਚੰਗਾ, ਟੂ ਕੇ ਦਾ ਸਾਰਾ ਪੇਂਟ ਆ, ਬਾਨਵੇਂ ਮਾਡਲ ਆ, ਟਾਇਰ ਨਵੇਂ ਆ,
ਹਾਂਜੀ, ਟਾਇਰ ਨਵੇਂ ਚਾਰੇ, ਕਨੋਪੀ ਕਨੂਪੀ ਸਾਰੀ ਅਸੈਸਰੀ ਨਵੀਂ ਲੱਗੀ ਵੀ ਹੈ ਵੀਰੇ।
ਵੀ ਸਾਰੀ ਅਸੈਸਰੀ ਨਾਲ ਹੀ ਮਿਲੂਗੀ ਨਾ।
ਹਾਂਜੀ ਹਾਂਜੀ ਹਾਂਜੀ, ਸਾਰਾ ਕੁਝ ਨਾਲ।
ਕਈ ਜਿਵੇਂ ਬਈ ਪੁਰਾਣਾ ਸਮਾਨ ਲਾ ਦਿੰਦੇ ਟਰੈਕਟਰ ਦਾ, ਹੈ।
ਨਾ ਨਾ ਵੀਰੇ, ਕੱਲਾ ਕੱਲਾ ਨਟ ਨਟ ਨਵਾਂ ਲੱਗਾ ਹੋਇਆ ਆ, ਬੰਪਰ ਬੁੰਪਰ ਵੀ ਵਧੀਆ ਹੈਵੀ ਵਾਲਾ ਲਾਇਆ ਹੋਇਆ, ਮਰਗਾੜ ਵੀ ਜਮਾਂ ਨਵੇਂ ਲਾਏ ਹੋਏ ਆ, ਕੋਈ ਉਹ ਚੀਜ਼ ਪੁਰਾਣੀ ਨਹੀਂ ਲੱਗੀ।
ਠੀਕ ਆ, ਵੀ ਟਾਇਰ ਵੀ ਨਵੇਂ ਆ, ਵੀ ਕਈ ਵੀਰ ਭਰਾ ਕਾਹਲੀ ਕਰਦੇ ਵੀ ਤਿਆਰ ਕਰਾਉਣ ਨੂੰ, ਉਹ ਤਿਆਰ ਕੀਤਾ ਕਰਾ ਹੀ ਲੈ ਜੇ।
ਹਾਂਜੀ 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 ਵੀਰੇ, ਕੋਈ ਚੱਕਰ ਨਹੀਂ।
ਠੀਕ ਆ, ਬਾਨਵੇਂ ਮਾਡਲ ਆ ਤੇ ਸਾਰੀ ਅਸੈਸਰੀ ਨਾਲ ਆ ਨਾ ਜੀ।
ਹਾਂਜੀ, ਨਾਲ ਹੀ ਨਾਲ ਹੀ ਆ ਵੀਰ ਜੀ।
ਠੀਕ ਆ, ਸਾਰੀ ਅਸੈਸਰੀ ਨਾਲ ਮਿਲੂਗੀ। ਇੰਜਨ ਗੇਅਰ ਦਾ ਇਹ ਵੀ ਵਾਹ ਕੇ ਲੈ ਜਾਣ।
ਮੈਂ ਕਹਿੰਦਾ ਵੀਰੇ ਤਸੱਲੀ ਕਰਕੇ ਲੈ ਕੇ ਜਾਓ ਕੋਈ।
ਠੀਕ ਆ, ਟੂ ਕੇ ਦਾ ਸਾਰਾ ਪੇਂਟ ਆ ਤੇ ਸਾਰੀ ਨਵੀਂ ਅਸੈਸਰੀ ਆ।
ਹਾਂਜੀ ਹਾਂਜੀ ਵੀਰੇ।
ਠੀਕ ਆ ਬਾਈ ਜੀ, ਤੇ ਬਾਈ ਜੀ ਇਹਦੀ ਕੀ ਡਿਮਾਂਡ ਆ ਬਾਈ? ਰੰਗ ਕਈਆਂ ਦਾ ਨਾ ਪੇਪੜੀ ਜੀ ਬਣ ਕੇ ਲੈ ਜਾਂਦਾ, ਗਾਰੰਟੀ ਆ ਰੰਗ ਦੀ?
ਵੀਰੇ ਉਹ ਗੱਲ ਨਹੀਂ ਇੰਨੇ, ਮੈਂ ਕਹਿੰਦਾ ਵੀਰੇ ਇੰਨੇ ਰੁਪਈਏ ਲਾਏ, ਰੰਗ ਕਿਉਂ ਪੁਰਾਣਾ ਮਾੜਾ ਕਰਾਵਾਂਗੇ ਆਪਾਂ?
ਹਾਂਜੀ ਹਾਂਜੀ,
ਤੁਹਾਡੇ ਸਾਹਮਣੇ ਰੰਗ ਤੁਸੀਂ ਭਲਾ ਰੰਗ ਹੀ ਚੈੱਕ ਕਰਾ ਦਿਓ ਗਾਹਕ ਨੂੰ, ਅਗਲਾ ਕਹੇ ਹਾਂ ਵੀ ਚੀਜ਼ ਹੈਗੀ ਹੈ।
ਠੀਕ ਆ।
ਮਾੜੇ ਰੰਗ ਦੀ ਕੁਆਲਿਟੀ ਨਹੀਂ ਹੁੰਦੀ ਬੰਦੀ ਜੀ।
ਠੀਕ ਆ ਬਾਈ ਜੀ।
ਹਾਂਜੀ।
ਤੇ ਇਹਦੀ ਕੀ ਡਿਮਾਂਡ ਆ ਜੀ ਫੋਰਡ ਦੀ?
ਇਹਦੀ ਵੀਰੇ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਆ, ਇਹਨੇ ਆਪਾਂ ਮਾਨਤਾਨ ਕਰ ਦਿਆਂਗੇ ਗਾਹਕ ਆਏ।
ਠੀਕ ਆ, ਇੱਕ ਲੱਖ ਪਚਾਨਵੇਂ ਹਜ਼ਾਰ ਚੋਂ ਫੁੱਲ ਮਾਨਤਾਨ ਹੋ ਜੂ।
ਹਾਂਜੀ ਹਾਂਜੀ ਕਰ ਦਿਆਂਗੇ।
ਠੀਕ ਆ, ਫੁੱਲ ਮਾਨਤਾਨ ਕੀਤਾ ਜਾਊਗਾ, ਇਹ ਵੀ ਭਲਾ ਵਾਹ ਕੇ ਲੈ ਜਾ।
ਮੈਂ ਕਹਿੰਦਾ ਤਸੱਲੀ ਕਰਕੇ ਲੈ ਜਾਓ।
ਤੇ ਇੱਧਰ ਆ ਗਿਆ ਬਾਈ ਅੱਠ ਸੌ ਪਚਵੰਜਾ, ਇਹ ਮਾਡਲ ਕਿਹੜਾ ਜੀ?
ਇਹ ਬਾਈ ਦੋ ਹਜ਼ਾਰ ਦੋ ਮਾਡਲ ਆ,
ਦੋ ਹਜ਼ਾਰ ਦੋ ਮਾਡਲ ਆ, ਨੰਬਰ ਪੰਜਾਹ ਵਾ,
ਨੰਬਰ ਪੰਜਾਬ ਆ ਵੀਰੇ। ਇਹ ਪਾਵਰ ਸਟੀਅਰਿੰਗ ਦੇ ਵਿੱਚ ਟਰੈਕਟਰ ਆ ਇਹ।
ਦਸ ਮਾਡਲ, ਪਾਵਰ ਸਟੀਅਰਿੰਗ ਆ, ਦੋ ਹਜ਼ਾਰ ਦੋ ਮਾਡਲ, ਪਾਵਰ ਸਟੀਅਰਿੰਗ।
ਨਹੀਂ ਵੀਰੇ, ਦੋ ਹਜ਼ਾਰ ਦੋ ਮਾਡਲ ਆ। ਹਾਂਜੀ, ਪਾਵਰ ਸਟੀਅਰਿੰਗ ਆ ਤੇ ਆਪਣਾ ਡਬਲ ਡਿਸਟ੍ਰੀਬਿਊਟਰ ਆ, ਛੇ ਝਰੀ ਤੇ ਆ ਵੀਰੇ।
ਠੀਕ ਆ ਬਾਈ। ਠੀਕ ਆ ਜੀ।
ਕਨੋਪੀ ਕਨੂਪੀ ਵਧੀਆ ਲੱਗੀ ਵੀ ਟਰੈਕਟਰ ਦੀ, ਕਿਰਲੋਸਕਰ ਦਾ ਇੰਜਣ ਆ।
ਠੀਕ ਆ। ਟਾਇਰਾਂ ਦੀ ਗੱਲ ਕਰੀਏ ਬਾਈ?
ਟਾਇਰ ਵੀਰੇ ਮਗਰਲੇ ਜੇਕੇ ਦੇ ਆ, ਅਗਲੇ ਥ੍ਰੀ ਦੇ ਵੱਡੇ ਪਾਏ ਵੇ ਆ ਜੀ।
ਠੀਕ ਆ, ਨਵੇਂ ਆਰਗੇ ਟਾਇਰ ਆ।
ਹਾਂ ਹਾਂ ਵੀਰੇ, ਡਬਲ ਪੰਪ 'ਚ ਪਾਵਰ ਹੋਇਆ ਵਾ ਟਰੈਕਟਰ।
ਠੀਕ ਆ, ਪਾਵਰ ਹੋਇਆ ਵਿਆ ਡਬਲ ਪੰਪ 'ਚ, ਰੰਗ ਪੇਂਟ ਦਾ ਰੀਜਨਲ ਆ।
ਹਾਂਜੀ, ਰੀਨਲ ਆ ਵੀਰੇ, ਸਾਰਾ ਰੀਨਲ।
ਠੀਕ ਆ, ਸਾਰਾ ਰੀਜਨਲ ਆ, ਪਲੇਟਫਾਰਮ ਪੂਰਾ ਵਧੀਆ ਪਿਆ ਦੋ ਹਜ਼ਾਰ ਦੋ ਦੇ ਮਾਡਲ ਦੇ ਹਿਸਾਬ ਨਾਲ ਵੀ ਕੰਡੀਸ਼ਨ ਵਧੀਆ ਪਈ ਆ ਟਰੈਕਟਰ ਦੀ, ਵੀ ਵਾਹੀ ਵਾਹੀ ਤੇ ਚੱਲਿਆ ਵਿਆ।
ਦੋ ਦੋ ਮਾਡਲ। ਹਾਂਜੀ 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 ਬਾਈ, ਮੈਂ ਕਹਿੰਦਾ ਤਸੱਲੀ ਕਰਕੇ ਟਰੈਕਟਰ ਲੈ ਕੇ ਜਾਓ, ਕੋਈ ਚੱਕਰ ਨਹੀਂ।
ਠੀਕ ਆ ਬਾਈ, ਟਾਇਰ ਟੂਰ ਨਵੇਂ ਆ ਤੇ ਅਸੈਸਰੀ ਇਹਦੇ ਨਾਲ ਵੀ ਪੂਰੀ ਆ ਜੀ।
ਐਂ ਹੀ ਆ ਵੀਰੇ, ਜਿਵੇਂ ਹੈਗਾ ਐਂ ਹੀ ਦੇਣਾ,
ਠੀਕ ਆ, ਆਈ ਸਮਾਨ ਆ ਤੇ ਆਈ ਮਿਲੂਗਾ ਸਾਰਾ, ਤੇ ਟਰੈਕਟਰ ਵੀ ਸਾਰਾ ਆਈ ਮਿਲੂਗਾ।
ਐਂ ਹੀ ਮਿਲੂ ਵੀਰੇ।
ਇੰਜਨ ਗੇਅਰ ਦਾ ਇਹ ਵੀ ਭਲਾ ਵਾਹ ਕੇ ਲੈ ਜਾਓ।
ਪੰਜਾਬ ਨੰਬਰ ਆ ਬਾਈ, ਪਾਵਰ ਸਾਰਾ ਕੁਝ ਵਧੀਆ ਹੋਇਆ ਵਿਆ, ਆਮ ਨਹੀਂ ਆਮ ਦੇਸੀ ਆ ਪਾਵਰ ਹੋਇਆ ਵਿਆ।
ਪੰਜਾਬ ਨੰਬਰ ਆ,
ਵੇਖ ਲਓ, ਜਿਹੜਾ ਰੀਜਨਲ ਏਜੰਸੀ ਦਾ ਪਾਵਰ ਆਉਂਦਾ ਉਵੇਂ ਸਾਈਡ ਤੇ ਹੋਇਆ ਵਿਆ।
ਵੀ ਏਜੰਸੀ 'ਚ ਹੋਇਆ ਪਾਵਰ।
ਹਾਂ
ਠੀਕ ਆ, ਪਲੇਟਾਂ ਪਲੂਟਾਂ ਨਾਲ ਦੀਆਂ, ਦੋ ਹਜ਼ਾਰ ਦੋ ਮਾਡਲ ਦੀਆਂ।
ਹਾਂ, ਰੇਡੀਏਟਰ ਵੀ ਆਵੇ ਦਾ ਸਮਾਨ ਸਮੂਨ ਰੇਡੀਏਟਰ ਸਾਰਾ ਕੁਝ ਨਵਾਂ ਲੱਗਾ ਟਰੈਕਟਰ ਦੇ।
ਇਹ ਵੀ ਟਰੈਕਟਰ ਜਮਾਂ ਸੁੱਕਾ।
ਹਾਂ ਆ ਲਓ
ਠੀਕ ਆ ਬਾਈ, ਇੰਜਨ ਗੇਅਰ ਦਾ ਜਮਾਂ ਸੁੱਕਾ ਟਰੈਕਟਰ ਆ, ਪਾਵਰ ਸਟੀਅਰਿੰਗ ਹੋਇਆ ਵਿਆ, ਦੋ ਹਜ਼ਾਰ ਦੋ ਮਾਡਲ ਆ।
ਵੀਰੇ ਸਲਾਬ। ਹਾਂ ਹਾਂ,
ਤੇ ਬਾਈ ਇਹਦੀ ਕੀ ਡਿਮਾਂਡ ਰੱਖੀ ਆ?
ਇਹਦੀ ਵੀਰੇ ਦੋ ਲੱਖ ਪਝੱਤਰ ਹਜ਼ਾਰ ਰੁਪਇਆ ਡਿਮਾਂਡ ਆ।
ਦੋ ਲੱਖ ਪਝੱਤਰ ਹਜ਼ਾਰ ਰੁਪਇਆ ਡਿਮਾਂਡ ਆ।
ਹਾਂਜੀ, ਬਾਕੀ ਆਪਾਂ ਆਏ ਦਾ ਮਾਨ ਤਾਨ ਕਰਾਂਗੇ ਗਾਹਕ ਦਾ।
ਠੀਕ ਆ, ਫੁੱਲ ਮਾਨਤਾਨ ਕੀਤਾ ਜਾਊਗਾ ਤਿੰਨਾਂ ਟਰੈਕਟਰਾਂ ਦੇ ਵਿੱਚੋਂ।
ਹਾਂਜੀ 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 ਵੀਰੇ,
ਤੇ ਬਾਈ ਇਹ ਤਿੰਨੇ ਟਰੈਕਟਰ ਕਿਹੜੇ ਪਿੰਡ ਵਿਕਾਊ ਆ?
ਇਹ ਕੋਟਕਪੂਰਾ ਸ਼ਹਿਰ ਵਿਕਾਊ ਜੀ।
ਸ਼ਹਿਰ ਕੋਟਕਪੂਰਾ ਤੇ ਬਾਈ ਬੱਸ ਅੱਡੇ ਦੇ ਕੋਲੇ ਆ, ਬਠਿੰਡਾ ਰੋਡ ਆ।
ਹਾਂਜੀ, ਬੱਸ ਅੱਡੇ ਦੇ ਕੋਲੇ ਹੀ ਆ ਵੀਰੇ, ਬਠਿੰਡਾ ਰੋਡ।
ਤੇ ਨੰਬਰ ਬੋਲੀ ਵੀਰੇ।
ਅਠਾਨਵੇਂ ਸੱਤ ਬਾਈ ਚੌਂਹਠ ਛੇ ਅਠੱਤਰ।
ਹਾਂਜੀ, ਹੁਣ ਬਾਈ ਤੁਹਾਡੀ ਜ਼ਿੰਮੇਵਾਰੀ ਆ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਨਤਾਨ ਫੁੱਲ ਕਰਨਾ।
ਮੈਂ ਕਹਿਣਾ ਵੀਰੇ ਫੁੱਲ ਮਾਨਤਾਨ ਕਰਾਂਗੇ, ਕੋਈ ਚੱਕਰ ਨਹੀਂ ਵੀਰੇ।
ਠੀਕ ਹੈ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਨੰਬਰ ਸਕਰੀਨ ਤੇ ਬਾਈਆਂ ਦਾ ਚੱਲੀ ਜਾਂਦਾ ਜੀ। ਧੰਨਵਾਦ।